ਦੇਖੋ ਜੀ, ਮੈਂ ਜਸਵਿੰਦਰ ਸਿੰਘ, ਸੈਕਟਰੀ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਡਿਪੂ budhlada। ਇਹ ਜੋ ਸਾਡਾ ਅੱਜ 9 ਤਰੀਕ ਦਾ ਜੋ ਪ੍ਰੋਗਰਾਮ ਹੈ ਹੜਤਾਲ ਦਾ, ਸਰਕਾਰੀ ਬੱਸਾਂ ਦੀ ਜੋ 3 ਦਿਨਾਂ ਦੀ ਹੜਤਾਲ ਆ, ਇਹਦਾ ਜਿਹੜਾ ਮੁੱਖ ਕਾਰਨ ਹੈ ਸਾਡੀਆਂ ਕੱਚੇ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਲਟਕਦੀਆਂ ਆ ਰਹੀਆਂ ਨੇਗੀਆਂ ਤੇ ਇਸ ਵਿਭਾਗ ਦੇ ਵਿੱਚ ਅਸੀਂ ਕੱਚੇ ਮੁਲਾਜ਼ਮ ਲਗਭਗ 10-10, 15-15 ਸਾਲਾਂ ਤੋਂ ਕੱਚੀਆਂ ਅਸੀਂ ਆਪਣੀਆਂ ਨੌਕਰੀਆਂ ਬਿਲਕੁਲ ਘੱਟ ਤਨਖਾਹਾਂ ਦੇ ਉੱਪਰ ਕਰ ਰਹੇ ਹਾਂ। ਸਾਡੀਆਂ ਜੋ ਮੰਗਾਂ ਸੀਗੀਆਂ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਆਊਟਸੋਰਸ ਦੀ ਜਿਹੜੀ ਭਰਤੀ ਆ ਉਹ ਬੰਦ ਕਰੋ, ਜਿਹੜੇ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਦੇ ਬੱਸਾਂ ਚੱਲਦੀਆਂ ਨੇ, ਜੋ ਕਿ ਕਿਸੇ ਪ੍ਰਾਈਵੇਟ ਲੋਕਾਂ ਦੀਆਂ ਬੱਸਾਂ ਹੁੰਦੀਆਂ ਨੇ, ਤੇ ਉਹਨਾਂ ਨੂੰ ਬੰਦ ਕਰਕੇ ਸਰਕਾਰੀ ਬੱਸਾਂ ਦੀ ਜਿਹੜੀ ਗਿਣਤੀ ਆ ਵੀ ਉਹ 10,000 ਕਰੋ। ਤੇ ਨਾਲ ਇੱਕ ਸਾਡੀ ਮੰਗ ਸੀਗੀ ਵੀ ਜਿਹੜੀ ਸਾਡੀਆਂ ਕੰਡੀਸ਼ਨਾਂ ਨੇ ਵੀ ਉਹਨਾਂ ਦੇ ਵਿੱਚ ਸੋਧ ਕਰਕੇ ਵੀ ਸਾਡੇ ਤੇ ਜੋ ਨਵੇਂ ਸਰਵਿਸ ਰੂਲ ਹੈ, ਸਾਨੂੰ ਉਹਨਾਂ ਦੇ ਤਹਿਤ ਸਾਨੂੰ ਪੱਕਾ ਕੀਤਾ ਜਾਵੇ। ਪਰ ਪੰਜਾਬ ਸਰਕਾਰ ਦੇ ਨਾਲ ਸਾਡੀਆਂ ਲਗਭਗ ਮੀਟਿੰਗਾਂ ਵੀ ਹੋਈਆਂ, ਟਰਾਂਸਪੋਰਟ ਮੰਤਰੀ ਨਾਲ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਨਾਲ। ਸਾਡੀ ਪਿਛਲੀ 1 ਜੁਲਾਈ ਨੂੰ, 1 ਜੁਲਾਈ 2024 ਨੂੰ ਮੀਟਿੰਗ ਹੋਈ ਸੀ ਜਲੰਧਰ, ਤਾਂ ਉਹਨਾਂ ਨੇ ਕਿਹਾ ਸੀ ਵੀ ਤੁਹਾਡੇ ਤੇ 1 ਮਹੀਨੇ ਦੇ ਵਿੱਚ ਵਿੱਚ ਅਸੀਂ ਕੋਈ ਪਾਲਿਸੀ ਬਣਾ ਕੇ ਵੀ ਤੁਹਾਨੂੰ ਅਸੀਂ ਰੈਗੂਲਰ ਕਰਾਂਗੇ। ਪਰ ਲਗਭਗ 1 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਨਾ ਤਾਂ ਅਜੇ ਤੱਕ ਸਾਡੇ ਤੋਂ ਕੋਈ ਪਾਲਿਸੀ ਲਾਗੂ ਹੋਈ ਹੈ ਤੇ ਨਾ ਹੀ ਜਿਹੜੇ ਸਾਡੀਆਂ ਮੰਗਾਂ ਨੇਗੀਆਂ ਉਹ ਪੂਰੀਆਂ ਹੋਈਆਂ ਨੇ, ਜਿਸ ਕਾਰਨ ਅੱਜ ਸਾਨੂੰ ਅਸੀਂ ਵਾਰ-ਵਾਰ ਅਸੀਂ ਗੇਟ ਰੈਲੀਆਂ ਕਰਦੇ ਰਹੇ ਹਾਂ, ਧਰਨੇ ਮੁਜ਼ਾਹਰੇ ਵੀ ਕਰਦੇ ਰਹਾਂਗੇ, ਪਰ ਸਰਕਾਰਾਂ ਸਾਨੂੰ ਲਾਰੇ ਦੇ ਵਿੱਚ ਰੱਖ ਰਹੀਆਂ ਸੀ, ਜਿਸ ਦੇ ਕਾਰਨ ਅੱਜ ਸਾਨੂੰ ਮਜਬੂਰਨ 9, 10, 11 ਤਰੀਕ ਨੂੰ ਜਿਹੜਾ ਸਰਕਾਰੀ ਬੱਸਾਂ ਦਾ ਜੋ ਚੱਕਾ ਜਾਮ ਹੈ ਉਹ ਕਰਨਾ ਪਿਆਗਾ। ਜਿੰਨਾ ਟਾਈਮ ਜਿਹੜੇ ਸਾਡੀਆਂ ਮੰਗਾਂ ਨੇਗੀਆਂ ਉਹ ਪੰਜਾਬ ਸਰਕਾਰ ਹੱਲ ਨਹੀਂ ਕਰਦੀ, ਤਾਂ ਓਨਾ ਟਾਈਮ ਅਸੀਂ ਇਹ ਜਿਹੜੇ ਪ੍ਰਦਰਸ਼ਨ ਨੇ, ਰੋਸ ਧਰਨੇ ਹੈਗੇ ਤੇ ਜਾਂ ਹੜਤਾਲਾਂ ਨੇ, ਇਹ ਪ੍ਰੋਗਰਾਮ ਅਸੀਂ ਕਰਦੇ ਰਹਾਂਗੇ।
ਕੀ ਨਾਮ ਹੈ ਬਾਈ?
ਨਾਮ ਮੇਰਾ ਗਗਨਦੀਪ ਸਿੰਘ ਜੀ।
ਹਾਂਜੀ, ਕੀ ਮਸਲਾ ਹੈ ਪੂਰਾ?
ਮਸਲਾ ਇਹ ਜੀ, ਸਾਡੀ ਮੀਟਿੰਗਾਂ ਹੋ ਜਾਂਦੀਆਂ ਨੇ ਇਹਨਾਂ ਨਾਲ ਜੀ, ਟਰਾਂਸਪੋਰਟ ਮੰਤਰੀ ਨਾਲ ਵੀ ਬਹੁਤ ਵਾਰੀ ਮੀਟਿੰਗ ਹੋਈ ਹੈ ਜੀ। ਇਹ ਮੀਟਿੰਗਾਂ ਜੋ ਵਾਅਦੇ ਕਰਦੇ ਨੇ, ਉਹ ਵਾਅਦਿਆਂ ਤੇ ਪੂਰੇ ਨਹੀਂ ਉਤਰਦੇ ਇਹ, ਤਾਂ ਸਾਨੂੰ ਦੁਬਾਰੇ ਹੜਤਾਲ ਕਰਨੀ ਪੈ ਰਹੀ ਹੈ। ਜੋ ਪਹਿਲਾਂ ਮੰਗਾਂ ਇਹਨਾਂ ਨੇ ਮੰਨੀਆਂ ਸੀ, ਉਹਨਾਂ ਤੇ ਇਹਨਾਂ ਨੇ ਲਾਗੂ ਨਹੀਂ ਕੀਤੀਆਂ ਉਹ।
ਹੁਣ ਕੀ ਮੰਗ ਹੈ?
ਹੁਣ ਇਹ ਮੰਗ ਹੈ ਵੀ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਜੀ, ਕੱਚੇ ਮੁਲਾਜ਼ਮ ਨੇ ਉਹ ਪੱਕੇ ਕੀਤੇ ਜਾਣ। ਜੋ ਸਾਡੇ ਤੇ ਮਾਰੂ ਕੰਡੀਸ਼ਨਾਂ ਲਾ ਕੇ ਸਾਡੇ ਕੱਚੇ ਕਾਮੇ 10-10, 15 ਸਾਲ ਲਾ ਕੇ ਜਾ ਰਹੇ ਨੇ, ਉਹਨਾਂ ਨੂੰ ਡਿਊਟੀ ਤੋਂ ਕੱਢ ਦਿੱਤਾ ਜਾਂਦਾ ਹੈ ਜਦੋਂ ਕਿਸੇ ਦੀ ਚੌਥੀ ਰਿਪੋਰਟ ਹੋ ਜੇ।
ਇਹ ਕਿੰਨੇ ਚਿਰ ਤੋਂ ਮੰਗ ਕਰ ਰਹੇ ਹੋ?
ਇਹ ਅਸੀਂ ਕਾਫੀ ਟਾਈਮ ਤੋਂ ਮੰਗ ਕਰ ਰਹੇ ਹਾਂ, ਜਦੋਂ ਦੀ ਇਹਨਾਂ ਦੀ ਸਰਕਾਰ ਸੱਤਾ 'ਚ ਆਈ ਹੈ, ਉਦੋਂ ਦੇ ਇਹ ਲਾਰੇ ਲਾ ਰਹੇ ਨੇ।